ਹਾਂਜੀ ਸਾਸਤਰੀ ਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਆ ਤੇ ਮੇਰੀ ਹੱਥ ਬਨ ਕੇ ਬੇਨਤੀ ਆ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ ਥੋੜੀ ਜੀ ਤੁਹਾਨੂੰ ਆ ਤਾਂ ਵੀ ਚੱਕ ਮੀਜੀ ਗੱਲ ਕਰ ਲਈ ਤੇ ਭੈਣ ਨੂੰ ਮਤਲਬ ਹੈਂਡੀਕੈਪਡ ਹੈ ਭੈਣ ਪੈਰਾਂ ਤੋਂ ਮਤਲਬ ਇੱਕ ਪੈਰ ਤੋਂ ਹੈਂਡੀਕੈਪਡ ਥੋੜਾ ਜਿਹਾ ਪੈਰ ਦੱਬ ਕੇ ਤੁਰਦੀ ਆ ਭੈਣ ਦਸਾਂ ਕੀਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ ਭੈਣ ਬਹੁਤ ਤਕੜੇ ਘਰਵਾਣ ਤੇ ਮੁੰਡਾ ਚਾਹੇ ਦਹਾਜ ਹੋਵੇ ਬੱਚਾ ਨਾ ਹੋਵੇ ਉਹ ਵੀ ਚੱਲ ਜੂਗਾ ਤੇ ਭੈਣ ਦੀ ਉਮਰ ਹੈਗੀ 26-27 ਸਾਲ ਹੈ ਮੁੰਡਾ ਜਿਆਦਾ ਵੱਡਾ ਨਹੀਂ ਚਾਹੀਦਾ 30 ਸਾਲ ਤੱਕ ਚੱਲ ਜੂ ਭੈਣ ਹੈਗੀ ਆ ਮਾਲਸਾ ਏਰੀਏ ਤੋਂ ਤੇ ਦਸਾਂ ਕਿੱਲਾਂ ਚ ਮੁੰਡਾ ਜਿਹੜੇ ਮਰਜੀ ਏਰੀਏ ਚ ਹੋਵੇ ਦਸਾਂ ਕਿੱਲਾਂ ਚ ਮੁੰਡਾ ਚਾਹੀਦਾ ਜੀ ਵੀਡੀਓ ਨੂੰ ਦਬਕ ਕੇ ਸ਼ੇਅਰ ਕਰ ਦਿਓ ਤੇ ਮੁੰਡਾ ਚਾਹੇ ਪਹਿਲਾਂ ਛੋਟਾ ਸਟਾ ਵੀ ਹੋਇਆ ਹੋਵੇ ਜਿਆਦੇ ਪੈਰ ਨਹੀਂ ਤੱਬਦੀ ਹੈਗੀ ਥੋੜਾ ਘਣਾ ਹੀ ਪਤਾ ਜਾਂ ਨਹੀਂ ਲੱਗਦਾ ਹੈਗਾ ਇਹਨਾਂ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਜਲਦੀ ਮਿਲ ਸਕੇ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੋਈ ਐ ਜੀ ਮੱਜੀਬ ਸਿੰਘਾਂ ਦੀ ਕੁੜੀ ਮੁੰਡਾ ਵੀ ਆਪਾਂ ਨੂੰ ਮੱਜੀਬ ਸਿੰਘਾਂ ਦਾ ਹੀ ਚਾਹੀਦਾ ਤੇ ਕੁੜੀ ਦੀ ਉਮਰ ਹੈਗੀ ਐ 22 ਸਾਲ ਤੇ ਪੜਣ ਦੀ ਵਧੀਆ ਪੜ੍ਹਾਈ ਕਰੀ ਹੋਈ ਐ ਤੇ ਬੀਏ ਬੀਏ ਕਰੀ ਹੋਈ ਹੈ ਮੈਨੂੰ ਲੱਗਦਾ ਹੈ ਉਹ ਕਿ ਡਾਟ ਚ ਪਤਾ ਲੱਗੂ ਦੇਖ ਕੇ ਬੀਏ ਕਰੀ ਹੋਈ ਹੈ ਮੁੰਡਾ ਵੀ ਜਾਦੇ ਪੜਿਆ ਹੋਇਆ ਚਾਹੀਦਾ ਜੀ ਮੁੰਡਾ ਚਾਹੇ ਫੌਜੀ ਹੋਵੇ ਜਾਂ ਮਾਸਟਰ ਕੋਈ ਵੀ ਮਲਾਜਮ ਲੱਗਿਆ ਹੋਵੇ ਭੈਣ ਨੂੰ ਰਿਸ਼ਤਾ ਕਰ ਦੇਣੀ ਹੈ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੇ ਰਕਿੰਦਰ ਤੇ ਆਪਣੇ ਕੋਲੇ ਆਇਆ ਸੈਨਿਕ ਸਿੱਖਾਂ ਦਾ ਮੁੰਡਾ ਜੀ 45 ਸਾਲ ਉਮਰ ਦਾ ਵੀਰ ਦੀ ਆਪਾਂ ਨੂੰ ਪੂਰੀ ਦੋ ਕਾਸ਼ਟਾਂ ਸਾਡਕੇ ਜਿਹੜੀ ਮਰਜ਼ੀ ਚੱਲੂਗੀ ਜੀ ਤੇ ਵੀਰ ਉਥੇ ਟਰਾਲਾ ਚਲਾਉਂਦਾ ਇੰਗਲੈਂਡ ਦੇ ਵਿੱਚ ਪੱਕਾ ਤੇ ਵਧੀਆ ਜ਼ਮੀਨ ਜ਼ਾਇਦਾਤ ਵੀ ਹੈਗੀ ਆ 플ੌਟ ਵਗੈਰਾ ਹੈਗੇ ਨੇ ਵੀਰ ਕੋਲੇ ਤੇ ਡਿਵੋਸੀ ਆ ਵੀਰ ਆਪਾਂ ਨੂੰ ਕੁੜੀ ਵੀ ਡਿਵੋਸੀ ਚਾਹੀਦੀ ਐ ਜੀ ਵੀਰ ਕੋਲੇ ਮੁੰਡੇ ਨੇ ਦੋ ਹੱਬ ਦੇ ਪੈਰਾਂ ਸਿਰ ਨੇ ਤੇ ਆਪਣੇ ਆਪਾਂ ਨੂੰ ਉਹ ਵੀਰ ਵਾਸਤੇ ਲੜਕੀ ਚਾਹੀਦੀ ਹੈ ਹਾਂਜੀ ਸਸਰੀ ਕੱਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਐ ਜੀ ਕੁੜੀ ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਗਿਲਿਆਂ ਦੇ ਵਿੱਚ ਮੁੰਡਾ ਚਾਹੀਦਾ ਮਾਨਸਾ ਜਾਂ ਬਠਿੰਡਾ ਦੇ ਵਿੱਚ ਧਿਆਨ ਨਾਲ ਸੁਣ ਲਓ ਜੀ ਮਾਨਸ਼ਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ ਕੁੜੀ ਦੀ ਉਮਰ ਹੈਗੀ ਐ 33 ਸਾਲ ਵੀਡੀਓ ਨੂੰ ਕਰ ਦਿਓ ਦਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਨ੍ਹਾਂ ਦੇ ਇਲਾਕੇ ਜੀ ਮਿਲ ਜੇ ਧੰਨਵਾਦ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੋਈ ਐ ਜੀ ਮੱਜੀਬ ਸਿੰਘਾਂ ਦੀ ਕੁੜੀ ਮੁੰਡਾ ਵੀ ਆਪਾਂ ਨੂੰ ਮੱਜੀਬ ਸਿੰਘਾਂ ਦਾ ਹੀ ਚਾਹੀਦਾ ਹੈ ਤੇ ਕੁੜੀ ਦੀ ਉਮਰ ਹੈਗੀ ਐ 22 ਸਾਲ ਤੇ ਪੈਣ ਦੀ ਵਧੀਆ ਪੜ੍ਹਾਈ ਕਰੀ ਹੋਈ ਐ ਤੇ ਬੀਏ ਡੀਏ ਕਰੀ ਹੋਈ ਆ ਮੈਨੂੰ ਲੱਗਦਾ ਹੈ ਉਹ ਕਿ ਡਾਟ ਚ ਪਤਾ ਲੱਗ ਦੇ ਕੇ ਬੀਏ ਕਰੀ ਹੋਈ ਆ ਮੁੰਡਾ ਵੀ ਜਾਦੇ ਪੜਿਆ ਹੋਇਆ ਚਾਹੀਦਾ ਜੀ ਮੁੰਡਾ ਚਾਹੇ ਫੌਜੀ ਹੋਵੇ ਜਾਂ ਮਾਸਟਰ ਕੋਈ ਵੀ ਮਲਾਜਮਾ ਲੱਗਿਆ ਹੋਵੇ ਭੈਣ ਨੂੰ ਨੀ ਰਿਸ਼ਤਾ ਕਰ ਦੇਣਗੇ ਹਾਂਜੀ ਸਾਸਤਰੀ ਕਾਲ ਮੈਂ ਸੋਡੀ ਆਪਣੀ ਰੁਪਿੰਦਰ ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਆ ਤੇ ਮੇਰੀ ਹੱਥ ਬਨ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ ਥੋੜੀ ਜੀ ਸਾਨੂੰ ਆਤ ਦਾ ਵੀ ਚੱਕਮੀਜੀ ਗੱਲ ਕਰਨ ਦੀ ਤੇ ਭੈਣ ਨੂੰ ਮਤਲਬ ਹੈਂਡੀਕੈਪਡ ਹੈ ਪੈਰਾਂ ਤੋਂ ਮਤਲਬ ਇੱਕ ਪੈਰ ਤੋਂ ਹੈਂਡੀਕੈਪਡਾ ਥੋੜਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਭੈਣ ਦਸਾਂ ਕੀਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ ਭੈਣ ਬਹੁਤ ਤਕੜੇ ਘਰਵਾਂ ਤੇ ਮੁੰਡਾ ਚਾਹੇ ਦਹਾਜ ਹੋਵੇ ਬੱਚਾ ਨਾ ਹੋਵੇ ਉਹ ਵੀ ਚੱਲ ਜੂਗਾ ਤੇ ਭੈਣ ਦੀ ਉਮਰ ਹੈਗੀ 26-27 ਸਾਲ ਹੈ ਮੁੰਡਾ ਜਿਆਦਾ ਵੱਡਾ ਨਹੀਂ ਚਾਹੀਦਾ 30 ਸਾਲ ਤੱਕ ਚੱਲ ਜੂ ਭੈਣ ਹੈਗੀ ਆ ਮਾਲਸਾ ਏਰੀਏ ਤੋਂ ਤੇ ਦਸਾਂ ਕਿੱल्ल्या ਚ ਮੁੰਡਾ ਜਿਹੜੇ ਮਰਜੀ ਏਰੀਏ ਚ ਹੋਵੇ ਦਸਾਂ ਕਿੱल्ल्या ਚ ਮੁੰਡਾ ਚਾਹੀਦਾ ਜੀ ਵੀਡੀਓ ਨੂੰ ਦਬਕ ਕੇ ਸ਼ੇਅਰ ਕਰ ਦਿਓ ਤੇ ਮੁੰਡਾ ਚਾਹੀ ਪਹਿਲਾਂ ਛੋਟਾ ਸਟਾਫ ਵੀ ਹੋਇਆ ਹੋਵੇ ਜਿਆਦੇ ਪੈਰ ਨਹੀਂ ਤੱਬਦੀ ਹੈਗੀ ਥੋੜਾ ਘਣਾ ਹੀ ਪਤਾ ਜਾਂ ਨਹੀਂ ਲੱਗਦਾ ਹੈਗਾ ਇਨਾਂ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਜਲਦੀ ਮਿਲ ਸਕੇ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋੜੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਆ 96 ਦੀ ਵਾਰਨ ਗੁੱਡੀ ਇੱਕ ਹੋਰ ਕੈਨੇਡਾ ਦੀ ਪੀਆਰ ਤੇ ਭੈਣ ਉਥੇ ਇਨਸਪੈਕਟਰ ਹੈ ਜੀ ਤੇ ਮੁੰਡਾ ਚਾਹੀਦਾ ਆਪਾਂ ਨੂੰ 15 ਤੋਂ 20 ਕਿਲਿਆਂ ਦੇ ਵਿੱਚ ਵਿੱਚ ਤੇ ਮੁੰਡਾ ਵਿਆਹ ਦਾ ਆਪ ਕਰ ਲਵੇ ਭੈਣ ਉਹਨਾਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ ਤੇ बस ਮੁੰਡਾ ਆਪਣਾ ਵਿਆਹ ਆਪ ਕਰ ਲਵੇ ਤੇ ਵੀਡੀਓ ਨੂੰ ਕਰ ਦੋ ਦਬਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਜਲਦੀ ਮਿਲ ਸਕੇ ਤੇ ਮੁੰਡਾ 1-2 ਸਾਲ ਵੱਡਾ ਹੀ ਹੋਵੇ ਜੱਟਾਂ ਦਾ ਹੀ ਮੁੰਡਾ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ ਤੇ ਭੈਣ ਦੱਸ ਸਕਿਆ ਉਹ ਆ ਅਮਰਤ ਤੇ ਆਪਾਂ ਨੂੰ ਮੁੰਡਾ ਵੀ ਅਮਰਤਧਾਰੀ ਚਾਹੀਦਾ ਤੇ ਮੁੰਡਾ ਰਮਦਾਸੀਆਂ ਸਿੱਖਾਂ ਦਾ ਹੀ ਹੋਵੇ ਇੰਟਰ ਕਾਸਟ ਉਹਨਾਂ ਨੇ ਨਹੀਂ ਕਰਨਾ ਜੀ ਸਰਕਾਰੀ ਜੋਬ ਵਾਲਾ ਹੋਵੇ ਤਾਂ ਵਾੜਾ ਵਧੀਆ ਬਿਆ ਵਧੀਆ ਕਰ ਦੇਣਗੇ ਤੇ ਵੀਡੀਓ ਨੂੰ ਕਰ ਦੋ ਦਬਕੇ ਸ਼ੇਅਰ ਭੈਣ ਦੀ ਉਮਰ ਹੈਗੀ ਹੈ 26 ਸਾਲ ਤੇ ਭੈਣੂਣਾ ਨੇ ਆਪ ਦੀ ਕਾਸਟ ਦੇ ਵਿੱਚ ਹੀ ਕਰਨਾ ਹੈ ਧੰਨਵਾਦ